ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਸੱਤਵੀਂ ਜਮਾਤ ਦੀ ਗਣਿਤ ਦੀ ਕਿਤਾਬ ਦਾ ਅਧਿਆਇ ਦਸਵਾਂ ਪ੍ਰਯੋਗਿਕ ਰੇਖਾ ਗਣਿਤ ਅਭਿਆਸ ਨੰਬਰ ਦਸ ਪੁਆਇੰਟ ਦੋ ਤੇ ਇਸ ਅਭਿਆਸ ਦੇ ਅਗਲੇ ਤਿੰਨ ਅਤੇ ਅਖੀਰਲੇ ਸਵਾਲ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਤੁਸੀਂ ਵੀਡੀਓ ਨੂੰ ਬੜੇ ਧਿਆਨ ਦੇ ਨਾਲ ਦੇਖੋ, ਸੁਣੋ ਅਤੇ ਸਮਝੋ। ਫੁੱਟਾ, ਡੀ ਤੇ ਪ੍ਰਕਾਰ ਤੇ ਪੈਨਸਿਲ ਤੇ ਰਬੜ ਨਾਲ ਲੈ ਕੇ ਬੈਠੋ ਤੇ ਨਾਲ ਦੇ ਨਾਲ ਜਿਵੇਂ ਜਿਵੇਂ ਸਲਾਈਡ ਅੱਗੇ ਜਾਏਗੀ ਤੁਸੀਂ ਵੀਡੀਓ ਨੂੰ ਪੌਜ਼ ਕਰਕੇ ਜਿਹੜੀ ਪ੍ਰਯੋਗ ਦੱਸਿਆ ਜਾਏਗਾ ਚੌਥੇ ਸਵਾਲ ਦੇ ਵਿੱਚ, ਉਹਨੂੰ ਨਾਲ ਦੇ ਨਾਲ ਤੁਸੀਂ ਉਹਦਾ ਅਭਿਆਸ ਜ਼ਰੂਰ ਕਰਨਾ ਹੈ ਤੇ ਬਾਕੀ ਦੋ ਸਵਾਲਾਂ ਨੂੰ ਵੀ ਚੰਗੀ ਤਰ੍ਹਾਂ ਸੁਣਨਾ ਹੈ ਤੇ ਸਮਝਣਾ ਹੈ ਤੇ ਉਹਨਾਂ ਦਾ ਚੰਗੀ ਤਰ੍ਹਾਂ ਅਭਿਆਸ ਕਰਨਾ ਹੈ। ਸੋ ਆਓ ਸ਼ੁਰੂ ਕਰੀਏ। ਇਸੇ ਚੈਨਲ ਤੇ ਪਿਆਰੇ ਵਿਦਿਆਰਥੀਓ ਤੁਹਾਡੀ ਸੱਤਵੀਂ ਜਮਾਤ ਲਈ ਤਿੰਨ ਬਲਕਿ ਦੋ ਪਲੇਲਿਸਟਾਂ ਹੋ ਰਹੀਆਂ ਨੇ। ਸੋ ਇਸ ਚੈਨਲ ਤੇ ਜਾਓ, ਪਲੇਲਿਸਟ ਤੇ ਟੈਪ ਕਰੋ ਤੇ ਤੁਹਾਨੂੰ ਉੱਥੇ ਮਿਲੇਗੀ ਸੈਵਨਥ ਇੰਗਲਿਸ਼, ਜਿਹਦੇ ਵਿੱਚ ਤੁਹਾਡੀ ਸੱਤਵੀਂ ਦੀ ਅੰਗਰੇਜ਼ੀ ਦੀ ਕਿਤਾਬ ਮਾਈ ਇੰਗਲਿਸ਼ ਕੰਪੈਨੀਅਨ ਸਾਰੀ ਦੀ ਸਾਰੀ ਹੱਲ ਕਰਕੇ ਪਾ ਦਿੱਤੀ ਗਈ ਹੈ ਤੇ ਇੱਕ ਵਿਗਿਆਨ ਦੀ ਵੀ ਸ਼ੁਰੂ ਕੀਤੀ ਗਈ ਹੈ, ਸੱਤਵੀਂ ਵਿਗਿਆਨ, ਉਹਦੇ 'ਚ ਦੋ ਸਾਡੇ ਚੈਪਟਰ ਹੋ ਗਏ ਨੇ। ਸੋ ਤੁਸੀਂ ਉਹਨੂੰ ਵੀ ਜ਼ਰੂਰ ਦੇਖੋ ਤੇ ਉਹਦੇ ਬਾਰੇ ਆਪਣੇ ਵਿਚਾਰ ਦੱਸੋ, ਫਿਰ ਉਹਦਾ ਕੰਮ ਅੱਗੇ ਸ਼ੁਰੂ ਕਰਾਂਗੇ। ਤੇ ਇੱਕ ਹੋਰ ਹੈਗੀ ਹੈ ਬੱਚੇ ਤੁਹਾਡੀ ਜਨਰਲ ਨੌਲੇਜ ਵਿੱਚ ਵਾਧਾ ਕਰਨ ਲਈ ਐਬਰੀਵੇਸ਼ਨਸ, ਜਿਹਦੇ ਵਿੱਚ ਅਲੱਗ-ਅਲੱਗ ਵਿਸ਼ਿਆਂ ਦੀ ਐਬਰੀਵੇਸ਼ਨਸ ਜਿਹੜੀਆਂ ਨੇ ਉਹਨਾਂ ਨੂੰ ਐਕਸਪੈਂਡ ਕਰਕੇ ਵਿਸਥਾਰ ਕਰਕੇ ਸਮਝਾਇਆ ਗਿਆ ਹੈ। ਸੋ ਤੁਸੀਂ ਚੈਨਲ ਤੇ ਜਾ ਕੇ ਇਹਨਾਂ ਪਲੇਲਿਸਟਾਂ ਨੂੰ ਖੋਲ੍ਹ ਕੇ ਇਹਨਾਂ ਵਿੱਚ ਪਈ ਵੀਡੀਓ ਵੀ ਜ਼ਰੂਰ ਦੇਖੋ। ਆਓ ਦੇਖੀਏ ਬੱਚੇ ਹੁਣ ਚੌਥਾ ਸਵਾਲ। ਕਹਿੰਦੇ ਇੱਕ ਤ੍ਰਿਭੁਜ ਪੀ ਕਿਊ ਆਰ ਦੀ ਰਚਨਾ ਕਰੋ ਜਿਸ ਵਿੱਚ ਪੀ ਕਿਊ ਬਰਾਬਰ ਦੋ ਪੁਆਇੰਟ ਪੰਜ ਸੈਂਟੀਮੀਟਰ, ਕਿਊ ਆਰ ਬਰਾਬਰ ਛੇ ਸੈਂਟੀਮੀਟਰ ਅਤੇ ਆਰ ਪੀ ਬਰਾਬਰ ਛੇ ਪੁਆਇੰਟ ਪੰਜ ਸੈਂਟੀਮੀਟਰ ਹੈ। ਕੋਣ ਪੀ ਕਿਊ ਆਰ ਨੂੰ ਮਾਪੋ ਅਤੇ ਤ੍ਰਿਭੁਜ ਦੀ ਕਿਸਮ ਵੀ ਦੱਸੋ। ਸੋ ਜਿਵੇਂ ਅਸੀਂ ਬੱਚਿਓ ਪਹਿਲੇ ਸਵਾਲ ਕੀਤੇ ਸੀ, ਪਹਿਲਾ, ਦੂਜਾ, ਤੀਜਾ ਉਹਨਾਂ ਰਲਦੇ ਮਿਲਦੇ ਨੇ, ਪਰ ਥੋੜ੍ਹਾ ਜਿਹਾ ਫਰਕ ਹੈਗਾ। ਸੋ ਇੱਥੇ ਵੀ ਬੱਚਿਓ ਜਿੱਦਾਂ ਅਸੀਂ ਆਮ ਤੌਰ 'ਤੇ ਕਹਿੰਦੇ ਹਾਂ ਵੀ ਜਿਹੜੀ ਭੁਜਾ ਵੱਡੀ ਹੈ ਸਭ ਤੋਂ, ਖਾਸ ਤੌਰ 'ਤੇ ਜਦੋਂ ਵਿਖਮ ਭੁਜੀ, ਜਦੋਂ ਤਿੰਨੋਂ ਭੁਜਾਵਾਂ ਵੱਖਰੀਆਂ ਵੱਖਰੀਆਂ ਹੋਣ ਤੇ ਵੱਡੀ ਭੁਜਾ ਨੂੰ ਆਧਾਰ ਬਣਾ ਕੇ ਕੰਮ ਸੌਖਾ ਹੋ ਜਾਂਦਾ ਹੈ। ਵੈਸੇ ਜ਼ਰੂਰੀ ਨਹੀਂ ਹੈਗਾ, ਤੁਸੀਂ ਕੋਈ ਵੀ ਭੁਜਾ ਲੈ ਸਕਦੇ ਹੋ। ਸੋ ਸਭ ਤੋਂ ਪਹਿਲੇ ਤੇ ਅਸੀਂ ਇਹ ਜਿਹੜੀ ਭੁਜਾ ਜਿਹੜੀ ਇਹਨੂੰ ਥੱਲੇ ਵਾਲੀ ਲਵਾਂਗੇ, ਪਰ ਇਸ ਤੋਂ ਪਹਿਲੇ ਕੀ ਹੈ ਇਹਦਾ ਰਫ ਸਕੈਚ ਜ਼ਰੂਰ ਬਣਾਉਣਾ ਹੈ। ਸੋ ਦਿੱਤੇ ਮਾਪਾਂ ਮੁਤਾਬਕ ਤ੍ਰਿਭੁਜ ਪੀ ਕਿਊ ਆਰ ਦਾ ਰਫ ਚਿੱਤਰ ਬਣਾਓ। ਅੰਦਾਜ਼ੇ ਨਾਲ ਦੇਖ ਲਓ, ਇਹ ਇਹ ਭੁਜਾ ਵੱਡੀ ਹੋਏਗੀ, ਪੀ ਆਰ ਸਭ ਤੋਂ ਵੱਡੀ ਹੈ, ਆਰ ਪੀ ਉਸ ਤੋਂ ਛੋਟੀ ਕਿਊ ਆਰ ਹੈਗੀ ਹੈ ਤੇ ਸਭ ਤੋਂ ਛੋਟੀ ਪੀ ਕਿਊ ਹੈਗੀ ਹੈ। ਸੋ ਅੰਦਾਜ਼ੇ ਦੇ ਨਾਲ ਤੁਸੀਂ ਇੱਕ ਤ੍ਰਿਭੁਜ ਬਣਾ ਲੈਣਾ ਤਾਂ ਕਿ ਪਤਾ ਲੱਗੇ ਤੁਹਾਨੂੰ ਤ੍ਰਿਭੁਜ ਕਿੱਦਾਂ ਦਾ ਤੁਹਾਡਾ ਤਿਆਰ ਹੋਵੇਗਾ। ਸੋ ਪੜਾਅ ਦੂਜਾ, ਰੇਖਾ ਆਰ ਪੀ ਬਰਾਬਰ ਛੇ ਪੁਆਇੰਟ ਪੰਜ ਸੈਂਟੀਮੀਟਰ ਖਿੱਚੋ। ਸੋ ਲੇਟਵੀਂ ਰੇਖਾ ਖਿੱਚ ਦਿੱਤੀ ਛੇ ਪੁਆਇੰਟ ਪੰਜ ਸੈਂਟੀਮੀਟਰ ਦੀ ਆਰ ਪੀ, ਠੀਕ ਹੈ। ਫਿਰ ਅਗਲਾ ਆ ਗਿਆ, ਕਿਉਂਕਿ ਕਿਊ ਆਰ ਜਿਹੜਾ ਹੈ ਉਹ ਛੇ ਸੈਂਟੀਮੀਟਰ ਹੈ, ਅਰਧ ਵਿਆਸ ਆਰ ਕਿਊ, ਕਿਊ ਆਰ ਲੈ ਲਓ ਜਾਂ ਆਰ ਕਿਊ ਇੱਕੋ ਗੱਲ ਹੈ, ਛੇ ਸੈਂਟੀਮੀਟਰ ਲੈ ਕੇ ਅਤੇ ਪ੍ਰਕਾਰ ਦੀ ਨੋਕ ਆਰ ਤੇ ਰੱਖਣੀ ਹੈ, ਇੱਥੇ ਸੂਈ ਰੱਖਣੀ ਹੈ ਨੋਕ ਨੂੰ, ਤੇ ਛੇ ਸੈਂਟੀਮੀਟਰ ਪ੍ਰਕਾਰ ਖੋਲ੍ਹਣੀ ਹੈ, ਫੁੱਟੇ ਤੋਂ ਨਾਪ ਲੈਣਾ ਤੇ ਇਹ ਚਾਪ ਖਿੱਚ ਦੇਣੀ ਹੈ, ਠੀਕ ਹੈ ਜੀ। ਅੱਗੇ ਚਲੀਏ।
ਹੁਣ ਆ ਗਿਆ ਪੀ ਕਿਊ, ਕਿਉਂਕਿ ਪੀ ਕਿਊ ਬਰਾਬਰ ਦੋ ਪੁਆਇੰਟ ਪੰਜ ਸੈਂਟੀਮੀਟਰ ਹੈ, ਸੋ ਅਰਧ ਵਿਆਸ ਪੀ ਕਿਊ ਬਰਾਬਰ ਦੋ ਪੁਆਇੰਟ ਪੰਜ ਸੈਂਟੀਮੀਟਰ ਲੈ ਕੇ ਅਤੇ ਪ੍ਰਕਾਰ ਦੀ ਨੋਕ P ਤੇ ਰੱਖ ਕੇ, ਹੁਣ P ਤੇ ਰੱਖਣੀ ਹੈ ਕਿਉਂਕਿ ਪੀ ਕਿਊ ਤੇ ਦੋ ਪੁਆਇੰਟ ਪੰਜ ਸੈਂਟੀਮੀਟਰ ਪ੍ਰਕਾਰ ਖੋਲ੍ਹਣੀ, ਅਰਧ ਵਿਆਸ ਲੈਣਾ ਹੈ, ਤੇ ਇੱਕ ਚਾਪ ਖਿੱਚੋ ਜੋ ਕਿ ਪਹਿਲੀ ਚਾਪ ਨੂੰ Q ਤੇ ਕੱਟਿਆ, Q ਤੇ ਕੱਟ ਦੇਗੀ। ਤੇ ਲਓ ਜੀ, ਸਾਡਾ ਹੁਣ ਤ੍ਰਿਭੁਜ ਬਣ ਜਾਏਗਾ। ਇਹ ਬੱਚਿਓ ਸਾਡਾ ਤ੍ਰਿਭੁਜ ਬਣ ਗਿਆ। ਕਿਊ ਆਰ ਅਤੇ ਕਿਊ ਪੀ ਨੂੰ ਮਿਲਾਓ। ਸੋ ਕਿਊ ਆਰ ਨੂੰ ਤੇ ਕਿਊ ਪੀ ਨੂੰ ਮਿਲਾਓ, ਤ੍ਰਿਭੁਜ ਪੀ ਕਿਊ ਆਰ ਲੋੜੀਂਦੀ ਤ੍ਰਿਭੁਜ ਹੈ। ਹੁਣ ਕਿਸ ਕਿਸਮ ਦੀ ਹੈ? ਕਿਉਂਕਿ ਤਿੰਨੇ ਭੁਜਾਵਾਂ ਦਾ ਮਾਪ ਵੱਖ-ਵੱਖ ਹੈ, ਤਿੰਨੇ ਭੁਜਾਵਾਂ ਦਾ ਮਾਪ ਵੱਖ-ਵੱਖ ਹੈ, ਇਹ ਇੱਕ ਵਿਖਮ ਭੁਜੀ ਤ੍ਰਿਭੁਜ ਹੈ। ਤੇ ਉਹਨਾਂ ਨੇ ਇਹ ਵੀ ਕਿਹਾ ਕਿ ਕੋਣ ਨੂੰ ਮਾਪੋ। ਸੋ ਬੱਚਿਓ, ਹੁਣ ਮੈਂ ਇੱਥੇ ਡੀ ਤੇ ਬਣਾ ਕੇ ਨਹੀਂ ਦਿਖਾ ਸਕਦਾ, ਸੋ ਕੋਣ ਮਾਪਕ ਡੀ ਨਾਲ ਮਾਪ ਕੇ ਮਿਲਦਾ ਹੈ। ਤੁਸੀਂ ਇਹ ਜਿਹੜੀ ਲਾਈਨ ਹੈਗੀ ਹੈ ਡੀ ਦੀ ਇੱਥੇ ਰੱਖਣੀ ਹੈ ਤੇ ਉਹਦਾ ਸੈਂਟਰ ਇੱਥੇ ਰੱਖਣਾ, ਤੇ ਦੇਖੋ ਇਹ ਨਾਪੋਗੇ ਤੇ ਇਹ ਨੱਬੇ ਡਿਗਰੀ ਆਏਗਾ ਵਾਲਾ ਕੋਣ। ਸੋ ਮਾਪ ਕੇ ਮਿਲਦਾ ਹੈ ਕੋਣ ਪੀ ਕਿਊ ਆਰ ਬਰਾਬਰ ਨੱਬੇ ਡਿਗਰੀ ਇਹਦਾ ਕੋਣ ਜਿਹੜਾ ਹੈ ਬੱਚਿਓ ਬਣੇਗਾ। ਤੁਸੀਂ ਕਰਕੇ ਦੇਖ ਲਓ, ਇਹਨੂੰ ਛੇ ਪੁਆਇੰਟ ਪੰਜ ਸੈਂਟੀਮੀਟਰ ਲਓ, ਇਹਨੂੰ ਦੋ ਪੁਆਇੰਟ ਪੰਜ ਤੇ ਇਹਨੂੰ ਛੇ ਲਵੋਗੇ ਤੇ ਜਿਹੜੇ ਨਾਪੋਗੇ ਤੇ ਬੱਚੇ ਨੱਬੇ ਸੈਂਟੀਮੀਟਰ ਹੈ, ਇਹ ਨੱਬੇ ਡਿਗਰੀ ਕੋਣ ਬਣੇਗਾ। ਤੇ ਇੱਕ ਤਰੀਕਾ ਹੋਰ ਵੀ ਹੈ ਬੱਚਿਓ, ਇਹ ਸਮਕੋਣੀ ਬਣੇਗਾ ਕਿਉਂਕਿ ਜਿਹਦਾ ਛੇ ਪੁਆਇੰਟ ਪੰਜ ਸੈਂਟੀਮੀਟਰ ਨੱਬੇ ਡਿਗਰੀ ਦੇ ਸਾਹਮਣੇ ਵਾਲੀ ਭੁਜਾ ਉਹਨੂੰ ਕਰਣ ਕਹਿੰਦੇ ਨੇ। ਇਹਦਾ ਵਰਗ ਕਰੋ ਤੇ ਛੇ ਸੱਤੇ ਬਿਆਲੀ, ਬਿਆਲੀ ਪੁਆਇੰਟ ਦੋ ਪੰਜ ਆਏਗਾ। ਇਹਦਾ ਵਰਗ ਕਰੋ ਛੱਤੀ ਆਏਗਾ। ਇਹਦਾ ਵਰਗ ਕਰੋਗੇ ਛੇ ਪੁਆਇੰਟ ਦੋ ਪੰਜ ਆਏਗਾ। ਸੋ ਛੱਤੀ ਦੇ ਵਿੱਚ ਜਦੋਂ ਛੇ ਪੁਆਇੰਟ ਦੋ ਪੰਜ ਜੋੜੋਗੇ ਤੇ ਬਤਾਲੀ ਪੁਆਇੰਟ ਪੰਜ, ਬਤਾਲੀ ਪੁਆਇੰਟ ਦੋ ਪੰਜ ਆਏਗਾ। ਭਾਵ ਇਹਦਾ ਵਰਗ ਜਮਾ ਇਹਦਾ ਵਰਗ ਜਦੋਂ ਜੋੜੋਗੇ ਇਸ ਭੁਜਾ ਦੇ ਵਰਗ ਦੇ ਬਰਾਬਰ ਆਏਗਾ। ਤੇ ਜਦੋਂ ਬੱਚੋ ਇੱਦਾਂ ਹੋਵੇ ਤੇ ਸਭ ਤੋਂ ਵੱਡੀ ਭੁਜਾ ਜਿਹੜੀ ਹੁੰਦੀ ਹੈ ਉਹਦੇ ਸਨਮੁਖ ਜਿਹੜਾ ਕੋਣ ਹੈਗਾ ਉਹ ਨੱਬੇ ਡਿਗਰੀ ਦਾ ਬਣਦਾ ਹੈ। ਇਹ ਤੁਹਾਡੀ ਕਿਤਾਬ 'ਚ ਹੀ ਥੋੜ੍ਹਾ ਸੰਖੇਪ ਦੱਸਿਆ ਹੋਇਆ, ਪਰ ਉਹਨਾਂ ਨੇ ਕਿਹਾ ਮਾਪ ਕੇ ਦੇਖਣਾ। ਸੋ ਤੁਸੀਂ ਡੀ ਨੂੰ ਇੱਥੇ ਰੱਖੋ ਤੇ ਇੱਦਾਂ ਜਿਹੜੇ ਨਾਪੋਗੇ ਤੇ ਤੁਹਾਨੂੰ ਇਹ ਕੋਣ ਬੱਚਿਓ ਨੱਬੇ ਡਿਗਰੀ ਦਾ ਪ੍ਰਾਪਤ ਹੋਵੇਗਾ। ਠੀਕ ਹੈ, ਹੁਣ ਅਗਲਾ ਸਵਾਲ ਦੇਖੀਏ। ਤ੍ਰਿਭੁਜ ਹੁਣ ਹੈਗਾ ਪੰਜਵਾਂ ਸਵਾਲ, ਬੜਾ ਬੜਾ ਮਹੱਤਵਪੂਰਨ ਸਵਾਲ ਹੈ ਔਰ ਬੜਾ ਸਿਧਾਂਤਕ ਸਵਾਲ ਹੈਗਾ। ਕਹਿੰਦੇ ਤ੍ਰਿਭੁਜ ਏ ਬੀ ਸੀ ਦੀ ਰਚਨਾ ਕਰੋ ਜਿਸ ਵਿੱਚ ਏ ਬੀ ਬਰਾਬਰ ਛੇ ਸੈਂਟੀਮੀਟਰ, ਬੀ ਸੀ ਬਰਾਬਰ ਦੋ ਸੈਂਟੀਮੀਟਰ ਤੇ ਸੀ ਏ ਬਰਾਬਰ ਤਿੰਨ ਸੈਂਟੀਮੀਟਰ। ਫਿਰ ਬਰੈਕਟ 'ਚ ਲਿਖ ਦਿੱਤਾ ਜੇ ਸੰਭਵ ਹੋਵੇ ਤੇ ਤ੍ਰਿਭੁਜ ਬਣਾਓ। ਤੇ ਬੱਚੇ ਮੈਂ ਤੁਹਾਨੂੰ ਚੈਲੰਜ ਕਰਦਾ, ਤੁਹਾਨੂੰ ਵੰਗਾਰਦਾ ਕਿ ਤੁਸੀਂ ਬਣਾ ਕੇ ਦੇਖੋ, ਇਹ ਤ੍ਰਿਭੁਜ ਕਦੀ ਵੀ ਨਹੀਂ ਬਣੇਗਾ। ਤੇ ਇਹ ਵੀ ਕਹਿੰਦੇ ਨੇ, ਕਹਿੰਦੇ ਜੇਕਰ ਸੰਭਵ ਨਹੀਂ ਹੈ ਤਾਂ ਕਾਰਨ ਦੱਸੋ। ਤੇ ਬੱਚੇ ਤੁਸੀਂ ਕਰਕੇ ਦੇਖੋ, ਜਦੋਂ ਤੁਸੀਂ ਤ੍ਰਿਭੁਜ ਬਣਾਉਣ ਦਾ ਯਤਨ ਕਰੋਗੇ ਤੇ ਦੋ ਚਾਪਾਂ ਕ ਬਣਾਓਗੇ, ਉਹ ਦੋ ਚਾਪਾਂ ਕਦੀ ਵੀ ਆਪਸ ਵਿੱਚ ਇੱਕ ਦੂਜੇ ਨੂੰ ਕੱਟਣਗੀਆਂ ਨਹੀਂ। ਜੇ ਕੱਟਣਗੀਆਂ ਨਹੀਂ ਤੇ ਤੁਹਾਡਾ ਸਿਖਰ ਹੀ ਨਹੀਂ ਬਣੇਗਾ। ਸੋ ਚਾਪਾਂ ਕੱਟਣਗੀਆਂ ਹੀ ਨਹੀਂ, ਤੁਸੀਂ ਦੇਖ ਲੈਣਾ। ਸੋ ਇਹਦਾ ਕਾਰਨ ਕੀ ਹੈ? ਕਾਰਨ ਮੈਂ ਸਮਝਾਤਾ ਇੱਥੇ ਬੜੇ ਵਿਸਥਾਰ ਨਾਲ, ਉਹਨੂੰ ਧਿਆਨ ਨਾਲ ਇਹਨੂੰ ਚੰਗੀ ਤਰ੍ਹਾਂ ਤੁਸੀਂ ਸਮਝ ਲੈਣਾ ਤੇ ਰੱਟਾ ਲਾ ਲੈਣਾ। ਰੱਟਾ ਲੈਣਾ ਬਈ ਇਕੱਲਾ ਮਤਲਬ ਕੰਠ ਨਹੀਂ ਕਰਨਾ, ਮਤਲਬ ਲਿਖਣ ਦੀ ਤਰੀਕਾ, ਲਿਖਣ ਦਾ ਤਰੀਕਾ ਸਮਝ ਲੈਣਾ, ਪਰ ਇਹਨਾਂ ਕੋਲੋਂ ਸਮਝਣਾ ਵੀ ਹੈ।
ਤੇ ਗੱਲ ਕਿਹੜੀ ਹੈ ਸਿਧਾਂਤਕ? ਦਿੱਤੀਆਂ ਭੁਜਾਵਾਂ ਦੇ ਮਾਪ ਨਾਲ ਤ੍ਰਿਭੁਜ ਬਣਾਉਣਾ ਸੰਭਵ ਨਹੀਂ ਹੈ। ਠੀਕ ਹੈ, ਇਹ ਤੇ ਜਵਾਬ ਹੋ ਗਿਆ ਵੀ ਸੰਭਵ ਨਹੀਂ ਹੈ। ਹੁਣ ਸੰਭਵ ਕਿਉਂ ਨਹੀਂ ਹੈ, ਇਹਦਾ ਸਿਧਾਂਤ ਕੀ ਹੈ? ਕਿਉਂਕਿ ਅਸੀਂ ਜਾਣਦੇ ਹਾਂ ਕਿਉਂਕਿ ਅਸੀਂ ਜਾਣਦੇ ਹਾਂ ਕਿ ਇੱਥੇ ਬੱਚਿਓ ਅਸੀਂ ਤੋਂ ਬਾਅਦ ਬਿੰਦੀ ਲੱਗਣੀ ਸੀ ਔਰ ਰਹਿ ਗਈ ਮੇਰੇ ਕੋਲੋਂ, ਪੰਜਾਬੀ ਦੀ ਮਿਸਟੇਕ ਹੋ ਗਈ। ਠੀਕ ਹੈ ਜੀ, ਇੱਥੇ ਬਿੰਦੀ ਆਣੀ ਸੀ। ਕਿਉਂਕਿ ਅਸੀਂ ਜਾਣਦੇ ਹਾਂ ਕਿ ਕਿਸੇ ਵੀ ਤ੍ਰਿਭੁਜ ਦੀਆਂ ਕੋਈ ਦੋ ਭੁਜਾਵਾਂ ਦੀ ਲੰਬਾਈ ਦਾ ਜੋੜ ਤੀਜੀ ਭੁਜਾ ਦੀ ਲੰਬਾਈ ਤੋਂ ਵੱਡਾ ਹੁੰਦਾ ਹੈ। ਬੱਚੇ, ਚੰਗੀ ਤਰ੍ਹਾਂ ਇਹਨੂੰ ਕੰਠ ਕਰ ਲਓ, ਦਿਮਾਗ 'ਚ ਬਿਠਾ ਲਓ। ਇਹ ਤੁਸੀਂ ਜਿਹੜੇ ਕੰਪੀਟੀਸ਼ਨ ਦੇ ਪੇਪਰ ਦੇਣ ਜਾਓਗੇ ਨਾ ਕਦੀ ਬਾਰ੍ਹਵੀਂ ਤੋਂ ਬਾਅਦ ਜਾਂ ਗ੍ਰੈਜੂਏਸ਼ਨ ਤੋਂ ਬਾਅਦ, ਉੱਥੇ ਇੱਦਾਂ ਦੇ ਸਵਾਲ ਆ ਜਾਂਦੇ ਨੇ, ਐਨ ਡੀ ਏ ਦੇ ਵਿੱਚ, ਬੈਂਕਿੰਗ ਦੇ ਵਿੱਚ, ਐਸ ਐਸ ਸੀ ਦੇ ਵਿੱਚ, ਰੇਲਵੇ ਦੇ ਵਿੱਚ ਜੇ ਤੁਸੀਂ ਪੇਪਰ ਦੋਗੇ, ਇਹ ਨਿੱਕੇ ਨਿੱਕੇ ਸਵਾਲ ਇੱਦਾਂ ਦੇ ਹੁੰਦੇ ਨੇ, ਇੱਕ ਇੱਕ ਨੰਬਰ ਦੇ, ਅੱਧੇ ਅੱਧੇ ਨੰਬਰ ਦੇ, ਤੇ ਫਟਾਫਟ ਜਵਾਬ ਦੇਣਾ ਹੁੰਦਾ। ਤੇ ਜਿਹੜੀ ਗੱਲਾਂ ਅਸੀਂ ਛੇਵੀਂ ਸੱਤਵੀਂ 'ਚ ਧਿਆਨ ਨਾਲ ਨਹੀਂ ਪੜ੍ਹੀਆਂ ਹੁੰਦੀਆਂ, ਉਹ ਵਿਸਰ ਜਾਂਦੀਆਂ, ਸਾਨੂੰ ਸਮਝ ਨਹੀਂ ਆਈਆਂ ਹੁੰਦੀਆਂ ਤੇ ਅਸੀਂ ਚੱਕਰ ਖਾ ਜਾਂਦੇ ਹਾਂ। ਸੋ ਇਹ ਗੱਲ ਯਾਦ ਰੱਖਣੀ ਹੈ ਬੱਚਿਓ, ਤ੍ਰਿਭੁਜ ਦੀਆਂ ਦੋ ਸਭ ਤੋਂ ਛੋਟੀਆਂ ਭੁਜਾਵਾਂ ਲੈ ਲਓ, ਦੋ ਔਰ ਤਿੰਨ। ਦੋ ਜਮਾ ਤਿੰਨ ਕਿੰਨਾ ਹੁੰਦਾ? ਪੰਜ। ਤੇ ਪੰਜ ਬੱਚਿਓ ਛੇ ਤੋਂ ਛੋਟਾ ਆ ਰਿਹਾ, ਇਹ ਤ੍ਰਿਭੁਜ ਬਣ ਹੀ ਨਹੀਂ ਸਕਦਾ, ਇਹ ਛੇ ਤੋਂ ਵੱਡਾ ਹੋਣਾ ਚਾਹੀਦਾ। ਇੱਥੇ ਮੈਂ ਲਿਖ ਵੀ ਦਿੱਤਾ। ਪਰ ਅਸੀਂ ਦੇਖਦੇ ਹਾਂ ਕਿ ਬੀ ਸੀ ਅਤੇ ਸੀ ਏ ਦਾ ਜੋੜ ਜੋ ਕਿ ਦੋ ਜਮਾ ਤਿੰਨ ਬਰਾਬਰ ਪੰਜ ਹੈ, ਇਹ ਏ ਬੀ ਜੋ ਛੇ ਵੇ ਉਹ ਤੋਂ ਛੋਟਾ ਹੈ, ਇਸ ਲਈ ਇਹਨਾਂ ਭੁਜਾਵਾਂ ਨਾਲ ਤ੍ਰਿਭੁਜ ਨਹੀਂ ਬਣ ਸਕਦਾ। ਸੋ ਇਹ ਬੜਾ ਹੀ ਰੋਚਕ ਸਵਾਲ ਹੈਗਾ ਬੱਚਿਓ, ਬੜਾ ਸਿਧਾਂਤਕ ਸਵਾਲ ਹੈਗਾ, ਤੇ ਇਹ ਜਦੋਂ ਦੇ ਅਸੀਂ ਪੜ੍ਹਦੇ ਸੀ ਉਦੋਂ ਤੋਂ ਇਹ ਸਵਾਲ ਜਿਹੜੇ ਨੇ ਇਹ ਬਾਰ-ਬਾਰ ਦੁਹਰਾਏ ਜਾਂਦੇ ਨੇ। ਸੋ ਕੋਈ ਵੀ ਦੋ ਛੋਟੀਆਂ, ਮਤਲਬ ਤੁਸੀਂ ਕੋਈ ਦੋ ਭੁਜਾਵਾਂ ਨਹੀਂ ਲੈਣੀ, ਤੁਸੀਂ ਦੋ ਸਭ ਤੋਂ ਛੋਟੀਆਂ ਭੁਜਾਵਾਂ ਨੂੰ ਦੇਖਣਾ ਹੈ। ਸਭ ਤੋਂ ਛੋਟੀ ਭੁਜਾਵਾਂ ਨੂੰ ਜੋੜੋ ਤੇ ਉਹਦਾ ਜੋੜ ਜਿਹੜਾ ਤੀਜੀ ਭੁਜਾ ਤੋਂ ਵੱਡਾ ਆਉਣਾ ਚਾਹੀਦਾ ਹੈ, ਤਾਂ ਤੇ ਤ੍ਰਿਭੁਜ ਬਣੇਗਾ, ਨਹੀਂ ਤੇ ਨਹੀਂ ਬਣੇਗਾ। ਠੀਕ ਹੈ ਜੀ, ਅੱਗੇ ਚਲੀਏ। ਛੇਵੇਂ ਸਵਾਲ ਦਾ ਪਹਿਲਾ ਭਾਗ, ਹੇਠ ਲਿਖਿਆਂ ਵਿੱਚੋਂ ਕਿਸ ਹਾਲਤ ਵਿੱਚ ਤ੍ਰਿਭੁਜ ਦੀ ਰਚਨਾ ਸੰਭਵ ਹੈ? ਸੋ ਬੱਚਿਓ, ਜੇ ਤ੍ਰਿਭੁਜ ਦਾ ਮਾਪ ਦਿੱਤਾ ਹੋਵੇ, ਪਰੀ ਪਰਿਮਾਪ ਦਿੱਤਾ ਹੋਵੇ, ਪਰਿਮਾਪ ਤੇ ਬੱਚਿਓ ਤਿੰਨੋਂ ਭੁਜਾਵਾਂ ਦਾ ਜੋੜ ਹੁੰਦਾ, ਹੁਣ ਸਾਨੂੰ ਇਹ ਹੀ ਨਹੀਂ ਪਤਾ। ਹੁਣ ਜੋੜ ਮੰਨ ਲਓ ਆਉਂਦਾ ਹੈ ਇਹ ਤਿੰਨ ਜਮਾ ਚਾਰ ਸੱਤ, ਤੇ ਸੱਤ ਜਮਾ ਪੰਜ ਬਾਰਾਂ ਕਰ ਲਵਾਂ, ਤਿੰਨ ਜਮਾ ਚਾਰ ਸੱਤ ਤੇ ਬਾਰਾਂ, ਤੇ ਇੱਦਾਂ ਮੈਂ ਦੋ ਤੇ ਜਮਾ ਸੱਤ ਤੇ ਦੋ ਵੀ ਕਰ ਸਕਦਾ। ਸੋ ਇਹਦੇ ਤੇ ਕਿੰਨੇ ਹੀ ਸਾਰੇ ਕੰਬੀਨੇਸ਼ਨ ਬਣ ਜਾਣਗੇ, ਸਾਨੂੰ ਪਤਾ ਹੀ ਨਹੀਂ। ਪਰਿਮਾਪ ਦੇ ਨਾਲ ਤ੍ਰਿਭੁਜ ਨਹੀਂ ਬਣ ਸਕਦਾ। ਤ੍ਰਿਭੁਜ ਦੇ ਤਿੰਨਾਂ ਕੋਣਾਂ ਦੇ ਨਾਲ ਮਾਪ ਦਿੱਤਾ ਹੋਵੇ ਤੇ ਬੱਚੇ ਛੋਟੇ ਤੋਂ ਛੋਟਾ, ਵੱਡੇ ਤੋਂ ਵੱਡਾ, ਬੇਅੰਤ ਤ੍ਰਿਭੁਜ ਬਣਨਗੇ, ਕੋਈ ਇੱਕ ਤ੍ਰਿਭੁਜ ਨਹੀਂ ਬਣੇਗਾ। ਤੇ ਅਸੀਂ ਤੇ ਕੋਈ ਖਾਸ ਤ੍ਰਿਭੁਜ ਬਣਾਉਣਾ, ਸੋ ਇੱਦਾਂ ਵੀ ਨਹੀਂ ਬਣ ਸਕਦਾ। ਤ੍ਰਿਭੁਜ ਦੇ ਤਿੰਨ ਸ਼ਿਖਰਾਂ ਦੇ ਨਾਮ ਦਿੱਤੇ ਹੋਣ, P Q R, A B C, D F, ਜੋ ਮਰਜ਼ੀ, ਤੇ ਜਿਹੜਾ ਮਰਜ਼ੀ ਤ੍ਰਿਭੁਜ ਬਣਾ ਲਓ, ਵਿਖਮਭੁਜੀ ਬਣਾ ਲਓ, ਸਮਭੁਜੀ ਬਣਾ ਲਓ, ਸਮਦੋਭੁਜੀ ਬਣਾ ਲਓ, ਨਿਊਨ ਕੋਣੀ ਬਣਾ ਲਓ, ਸਮਕੋਣੀ ਬਣਾ ਲਓ, ਅਧਿਕ ਕੋਣੀ ਬਣਾ ਲਓ, ਕੋਈ ਅੰਤ ਹੀ ਨਹੀਂ ਹੈਗਾ। ਸੋ ਉਹਦੇ ਨਾਲ ਵੀ ਗੱਲ ਸਪਸ਼ਟ ਨਹੀਂ ਹੁੰਦੀ। ਸੋ ਜੇ ਅਸੀਂ ਕੋਈ ਖਾਸ ਤ੍ਰਿਭੁਜ ਜਿਹੜੇ ਬਾਰੇ ਅਸੀਂ ਬਣਾਉਣਾ ਚਾਹੁੰਦੇ ਹਾਂ ਤੇ ਸਾਨੂੰ ਤ੍ਰਿਭੁਜ ਦੀਆਂ ਤਿੰਨੇ ਭੁਜਾਵਾਂ ਦਾ ਮਾਪ ਪਤਾ ਹੋਣਾ ਚਾਹੀਦਾ ਹੈ। ਸੋ ਇਹਦਾ ਜਵਾਬ ਹੈ ਏ, ਤ੍ਰਿਭੁਜ ਦੀਆਂ ਤਿੰਨੇ ਭੁਜਾਵਾਂ ਦਾ ਮਾਪ ਦਿੱਤਾ ਹੋਵੇ। ਔਰ ਦੂਜਾ ਭਾਗ ਦੇਖੀਏ।
ਦੂਜਾ ਭਾਗ ਵੀ ਬੱਚਿਓ, ਜਿਵੇਂ ਅਸੀਂ ਸਵਾਲ ਹੁਣੀ ਪੰਜਵਾਂ ਕੀਤਾ ਹੈ, ਇਹ ਉਹਦਾ ਹੀ ਦੂਜਾ ਰੂਪ ਹੈ। ਇਹਨੂੰ ਧਿਆਨ ਨਾਲ ਦੇਖੋ। ਹੇਠ ਲਿਖਿਆਂ ਵਿੱਚੋਂ ਕਿਹੜੇ ਮਾਪ ਨਾਲ ਤ੍ਰਿਭੁਜ ਦੀ ਰਚਨਾ ਕੀਤੀ ਜਾ ਸਕਦੀ ਹੈ? ਇਹਦਾ ਜਵਾਬ ਹੈ ਬੱਚਿਓ ਡੀ ਪੰਜ ਚਾਰ ਚਾਰ। ਹੁਣ ਮੈਂ ਇਹਦਾ ਕਾਰਨ ਵੀ ਦੱਸਿਆ। ਤ੍ਰਿਭੁਜ ਦੀ ਰਚਨਾ ਕਰਨ ਲਈ ਕੋਈ ਵੀ ਦੋ ਭੁਜਾਵਾਂ ਦੀ ਲੰਬਾਈ ਦਾ ਜੋੜ ਤੀਜੀ ਭੁਜਾ ਦੀ ਲੰਬਾਈ ਤੋਂ ਵੱਡਾ ਹੋਣਾ ਲਾਜ਼ਮੀ ਹੈ। ਬਸ ਇਹ ਵਾਕ ਨੂੰ ਤੁਸੀਂ ਚੰਗੀ ਤਰ੍ਹਾਂ ਕੰਠ ਕਰ ਲਵੋ, ਠੀਕ ਹੈ। ਬਾਕੀ ਦੇ ਤਿੰਨਾਂ ਵਿਕਲਪਾਂ ਵਿੱਚ ਇਹ ਸ਼ਰਤ ਪੂਰੀ ਨਹੀਂ ਹੁੰਦੀ। ਇਹ ਦੇਖੋ, ਹੁਣ ਦੋ ਛੋਟੀਆਂ ਲੈ ਲਓ, ਇੱਕ ਪੁਆਇੰਟ ਅੱਠ ਜਮ੍ਹਾਂ ਦੋ ਪੁਆਇੰਟ ਛੇ ਕਿੰਨਾ ਬਣਦਾ? ਚਾਰ ਪੁਆਇੰਟ ਚਾਰ। ਤੇ ਬੱਚੋ ਤੀਜੀ ਭੁਜਾ ਵੀ ਚਾਰ ਪੁਆਇੰਟ ਚਾਰ, ਇਹ ਤੇ ਬਰਾਬਰ ਹੋ ਗਏ। ਬਰਾਬਰ ਹੋਣਾ ਵੀ ਜ਼ਰੂਰੀ ਨਹੀਂ, ਇਹ ਤੋਂ ਵੱਡਾ ਹੋਣਾ ਚਾਹੀਦਾ। ਜੇ ਬੱਚਿਓ ਇਹ ਦੋ ਪੁਆਇੰਟ ਛੇ ਦੀ ਜਗ੍ਹਾ ਦੋ ਪੁਆਇੰਟ ਸੱਤ ਹੋ ਜਾਂਦਾ, ਇਹ ਇੱਕ ਪੁਆਇੰਟ ਅੱਠ ਦੀ ਜਗ੍ਹਾ ਇੱਕ ਪੁਆਇੰਟ ਅੱਠ ਦੀ ਜਗ੍ਹਾ ਇੱਕ ਪੁਆਇੰਟ ਨੌ ਹੋ ਜਾਂਦਾ, ਫਿਰ ਤ੍ਰਿਭੁਜ ਬਣ ਜਾਣਾ ਸੀ। ਪਰ ਕਿਉਂਕਿ ਇਹ ਦੋਨਾਂ ਦਾ ਜੋੜ ਤੀਜੀ ਭੁਜਾ ਦੇ ਬਰਾਬਰ ਹੈ, ਤਾਂ ਵੀ ਤ੍ਰਿਭੁਜ ਨਹੀਂ ਬਣ ਸਕਦਾ। ਹੁਣ ਇਹ ਦੇਖੋ, ਤਿੰਨ ਜਮ੍ਹਾਂ ਚਾਰ ਸੱਤ ਤੇ ਅੱਠ ਤੋਂ ਛੋਟਾ ਹੈਗਾ, ਤ੍ਰਿਭੁਜ ਨਹੀਂ ਬਣ ਸਕਦਾ। ਫਿਰ ਇਹ ਦੇਖੋ, ਚਾਰ ਜਮ੍ਹਾਂ ਦੋ ਛੇ ਤੇ ਛੇ ਸੱਤ ਤੋਂ ਛੋਟਾ ਹੈ, ਜੋੜ ਜਿਹੜਾ ਹੈ ਤੀਜੀ ਭੁਜਾ ਤੋਂ ਘੱਟ ਆ ਰਿਹਾ, ਇਹ ਵੀ ਤ੍ਰਿਭੁਜ ਨਹੀਂ ਬਣ ਸਕਦਾ। ਹੁਣ ਇਹ ਦੇਖੋ, ਚਾਰ ਜਮ੍ਹਾਂ ਚਾਰ ਅੱਠ ਤੇ ਅੱਠ ਬੱਚਿਓ ਪੰਜ ਤੋਂ ਵੱਡਾ ਹੈ। ਇਸ ਕਰਕੇ ਇਹ ਵਾਲੀ ਭੁਜਾਵਾਂ ਦੇ ਨਾਲ ਤ੍ਰਿਭੁਜ ਦੀ ਰਚਨਾ ਹੋ ਸਕਦੀ ਹੈ ਤੇ ਇਹਦੇ ਨਾਲ ਇਹਦੇ ਨਾਲ ਏ ਬੀ ਸੀ ਦੇ ਨਾਲ ਤ੍ਰਿਭੁਜ ਦੀ ਰਚਨਾ ਨਹੀਂ ਹੋ ਸਕਦੀ। ਸੋ ਮੈਂ ਆਸ ਕਰਦਾ ਤੁਹਾਨੂੰ ਇਹ ਬੜੀ ਹੀ ਮਹੱਤਵਪੂਰਨ ਗੱਲ ਜਿਹੜੀ ਹੈ ਉਹ ਚੰਗੀ ਤਰ੍ਹਾਂ ਸਮਝ ਆ ਗਈ ਹੋਵੇਗੀ। ਸੋ ਪਿਆਰੇ ਵਿਦਿਆਰਥੀਓ, ਇਸ ਵੀਡੀਓ ਦੇ ਨਾਲ ਤੁਹਾਡਾ ਅਭਿਆਸ ਨੰਬਰ ਦਸ ਪੁਆਇੰਟ ਦੋ ਇੱਥੇ ਸਮਾਪਤ ਹੁੰਦਾ ਹੈ। ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।